ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dilbag Batth dairy farm ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣ ਲੱਗੇ ਆ ਪਿੰਡ ਉਸਮਾ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਸੋਨੂੰ ਵੀਰ ਨੂੰ ਸਾਰੇ ਤੁਸੀਂ ਜਾਣਦੇ ਜੀ, ਉਹਨਾਂ ਦੇ ਫਾਰਮ ਤੇ ਅੱਜ ਪਹੁੰਚੇ ਆ, ਵੀਡੀਓ ਬਣਾਉਣ ਲੱਗੇ ਆ। ਪਹਿਲੀ ਵੀਡੀਓ ਅੱਜ ਲੱਗੇ ਆਪਾਂ ਬਣਾਉਣ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ 6 ਮੱਝਾਂ ਤੇ 2 ਵਹਿੜਾਂ, ਟੋਟਲ 8 ਪਸ਼ੂ ਵਿਖਾਵਾਂਗੇ ਤੇ ਨੰਬਰ ਵੀਡੀਓ ਦੇ ਵਿੱਚ ਚੱਲੂਗਾ ਤੇ ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇਹਨਾਂ ਪਸ਼ੂਆਂ ਬਾਰੇ। ਹਾਂ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ।
ਭਾਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਇੱਕ ਵਾਰੀ।
ਨਾਮ ਹੈਗਾ ਜੀ ਸੋਨਾ, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ ਜੀ, ਤਹਿਸੀਲ ਪੱਟੀ ਜੀ।
ਠੀਕ ਆ, ਨੇੜੇ ਨੇੜੇ ਦੇ ਪਿੰਡ ਵੀ ਦੋ ਚਾਰ ਬੋਲ ਦਿਓ।
ਨੌਸ਼ਹਿਰਾ ਪੰਨੂਆਂ ਲੱਗਦਾ ਜੀ, ਨਾਲ ਨਾਲ ਸਿਰੋਂ ਲੱਗਦਾ ਵਾ, ਨਾਲ ਢੋਟੀਆਂ ਲੱਗਦਾ, ਇਹ ਸੈਂਟਰ ਦੇ ਵਿਚਕਾਰ ਆ ਜਾਂਦਾ ਜੀ।
ਠੀਕ ਆ, ਤੇ ਆਪਾਂ ਨੂੰ ਵਪਾਰ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਵਪਾਰ ਨੂੰ ਤੇ ਮਹਾਰਾਜ ਸਾਡੀ ਤੀਜੀ ਪੀੜ੍ਹੀ ਹੋ ਚੱਲੀ ਆ। ਪਹਿਲੋਂ ਦਾਦਾ ਕਰਦਾ ਸੀ, ਫਿਰ ਡੈਡੀ ਕਰਨ ਲੱਗ ਪਏ, ਹੁਣ ਅਸੀਂ ਜਿਉਂ 12-13 ਸਾਲਾਂ ਤੋਂ ਲੱਗੇ, ਹੁਣ ਅਸੀਂ ਕਰਨ ਡਏ।
ਠੀਕ ਆ, ਤੇ ਕਰੀਏ ਸ਼ੁਰੂ ਆਪਾਂ ਵੀਡੀਓ?
ਹਾਂਜੀ ਮਹਾਰਾਜ।
ਹਾਂਜੀ, ਆ ਪਹਿਲੇ ਨੰਬਰ ਤੇ ਜਿਹੜੀ ਮੱਝ ਇਹਦੇ ਤੋਂ ਆਪਾਂ ਸ਼ੁਰੂ ਕਰ ਲਈਏ।
ਇਹ ਸਭ ਤੋਂ ਛੋਟਾ ਭਾ ਜੀ।
ਠੀਕ ਆ, ਇਹ ਕਿਹੜਾ ਸੂਆ ਸੂਈ ਜੀ?
ਇਹ ਤੋਂ ਤੀਜਾ ਸੂਆ ਹੋਊਗਾ।
ਹਾਂਜੀ।
ਬੱਚਾ ਹੈ ਨਹੀਂ ਜੀ ਇਹਦਾ।
ਠੀਕ ਆ।
ਇਹਦੇ ਕੋਲ ਦੁੱਧ ਹੋਊਗਾ 10 ਕਿਲੋ, 9 ਦੀ ਗਰੰਟੀ।
ਠੀਕ ਆ, ਤੇ ਆਪਾਂ ਮੁੱਲ ਜਿਹੜਾ ਲੈਣ ਦੇਣ ਜੀ ਵਾਲਾ ਜਾਇਜ਼ ਜਿਹਾ ਹੀ।
ਮੁੱਲ 65,000, 60,000 ਦੀ ਹਾਂ ਨਾ ਹੋਊਗੀ।
ਹਾਂਜੀ। ਠੀਕ ਆ, ਤੇ ਦੁੱਧ 9 ਕਿਲੋ?
ਦੁੱਧ 9 ਕਿਲੋ ਦੀ ਗਰੰਟੀ ਹੈ। ਝੋਟੀ ਕੋਲ ਦੁੱਧ ਹੋਊਗਾ।
ਇੱਕ ਮਿੰਟ ਜੀ, ਇੱਕ ਮਿੰਟ। ਦੋਸਤੋ, ਤੀਜਾ ਸੂਆ, ਬੱਚਾ ਹੈਗਾ ਨੀ ਗਾ। ਸੂਈ ਨੂੰ ਕਿੰਨਾ ਟਾਈਮ ਹੋਊਗਾ ਲਗਭਗ?
ਸੂਈ ਨੂੰ ਪਤਾ ਨਹੀਂ ਜੀ, ਆਪਾਂ ਗਰੰਟੀ ਨਹੀਂ ਦੇਣੀ ਹੈ, ਮਾਲਕਾਂ ਦੇ ਕਹਿਣੇ ਤੇ ਆ ਵੀ 2 ਤੋਂ 1.5 ਮਹੀਨੇ ਦੇ ਵਿੱਚ ਆ।
ਦੋਸਤੋ, ਬੱਚਾ ਨਹੀਂ ਹੈਗਾ ਗਾ, ਚੰਗੇ ਢਾਂਚੇ ਦੀ ਆ ਮੱਝ। ਪਹਿਲੇ ਨੰਬਰ ਤੇ ਜਿਹੜੀ ਆ ਤੀਜਾ ਸੂਆ, 9 ਕਿਲੋ ਦੀ ਗਰੰਟੀ ਆ ਤੇ ਇਹ 60,000 ਰੁਪਏ ਤੁਹਾਨੂੰ ਮਿਲ ਜੂਗੀ। ਇਹ ਰਹਿਣ ਦੀ ਤੋਰਨ ਹਨਾ। ਤੇ ਨੰਬਰ 2 ਤੇ ਜਿਹੜੀ ਝੋਟੀ ਇਹਦੇ ਬਾਰੇ ਦੱਸ ਵੀਰ।
ਇਹ ਝੋਟੀ ਕੋ ਦੁੱਧ ਹੋਊਗਾ 11 ਕਿਲੋ, 10 ਦੀ ਗਰੰਟੀ ਹੋਊਗੀ ਇਹਦੀ ਵੀ।
ਠੀਕ ਆ। ਕਿਹੜਾ ਸੂਆ ਸੂਈ ਆ?
ਸੂਆ ਦੂਜਾ।
ਠੀਕ ਆ, ਕਿੰਨਾ ਟਾਈਮ ਦੀ ਸੂਈ ਆ?
ਇਹ ਸੂਈ ਹੋਊਗੀ 12 13 15 ਦਿਨਾਂ ਦੇ ਲਗਭਗ ਹੋਊਗੀ।
ਤੇ ਬੱਚਾ ਮਗਰ ਕੀ ਆ ਗਿਆ?
ਕੱਟਾ ਜੀ।
ਠੀਕ ਆ, ਖੋਲ ਕੇ ਤੋਰ ਕੇ ਵਿਖਾ ਦਈਏ ਮਾੜੀ ਜੀ।
ਲਓ ਜੀ, ਲਓ ਮਹਾਰਾਜ।
ਦੋਸਤੋ, ਪਹਿਲਾ ਸੂਆ ਸੂਈ ਆ, ਪਹਿਲਾ ਦੱਸਿਆ ਮੈਂ, ਸੌਰੀ ਦੋਸਤੋ, ਦੂਜਾ ਸੂਆ ਸੂਈ ਆ ਤੇ ਇਸ ਟਾਈਮ 11 ਕਿਲੋ ਜਿਹੜਾ ਦੁੱਧ ਤਿਆਰ ਆ। ਬੜੇ ਸੋਹਣੇ ਹਵਾਨੇ ਦੀ, ਫਿਕਸ ਜਿਹੇ ਹਵਾਨੇ ਦੀ ਆ ਤੇ ਕੱਦ ਕਾਠ ਚੰਗਾ, ਮੂੰਹ ਮੱਥੇ ਲੱਗਦੀ ਚੰਗੀ ਝੋਟੀ ਆ। ਦੂਜਾ ਸੂਆ, ਇਸ ਟਾਈਮ 11 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਤਿਆਰ ਆ।
15 ਦਿਨਾਂ ਦੀ ਸੂਈ, ਕੱਟਾ ਮਗਰ ਆ, ਚੰਗੇ ਪਿੱਠ ਪੁੜੇ ਦੀ ਆ। ਵੀਰ, ਇਹਦਾ ਮੁੱਲ?
ਮੁੱਲ ਇਹਦਾ ਹੈਗਾ ਜੀ 90,000, ਦੇਣੀ 87,000 ਦੀ।
ਦੋਸਤੋ, ਇਹ 87,000 ਦੇ ਤੁਹਾਨੂੰ ਮਿਲ ਜੂਗੀ, ਚੰਗੀ ਝੋਟੀ ਆ। ਨੰਬਰ 3 ਤੇ ਇਹਦੇ ਬਾਰੇ ਪੁੱਛ ਲੈਂਦੇ ਹਾਂ। ਵੀਰ, ਨੰਬਰ 3 ਤੇ ਜਿਹੜੀ?
ਇਹਦੇ ਕੋਲ ਦੁੱਧ ਹੋਊਗਾ ਜੀ, ਬੌਲਾ ਹੀ ਹੋਊਗਾ 10 ਕਿਲੋ।
ਠੀਕ ਆ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੋਊਗਾ ਚੌਥਾ ਦਿਨ।
ਠੀਕ ਆ। ਤੇ ਸੂਆ?
ਸੂਆ ਇਹਦਾ ਤੀਜਾ ਹੋਊਗਾ ਜੀ।
ਸੂਆ ਤੀਜਾ, 4 ਦਿਨਾਂ ਦੀ ਸੂਈ, ਬੌਲਾ ਬੌਲਾ 10 ਕਿਲੋ।
ਕੱਟੀ ਮਗਰ। 10 ਕਿਲੋ।
ਦੋਸਤੋ, ਚੰਗੇ ਥਣ ਹਵਾਨੇ ਦੀ ਆ ਤੇ ਬਾਕੀ ਇਹਦੇ ਨਾਲ ਪੰਜ ਥਣ ਨੇ ਹਨਾ? ਥਣ ਪੰਜੇ ਚੱਲਦੇ ਨੇ।
ਪੰਜ ਥਣ ਪੰਜੇ ਚੱਲਦੇ।
ਤੇ ਇਹਦਾ ਮੁੱਲ?
ਇਹਦਾ ਮੁੱਲ 90,000 ਰੁਪਈਆ, ਦੇ ਦਾਂਗੇ 88,000 ਦੀ ਆਣਾ।
ਤੇ 87 88,000 ਦੀ।
ਹਾਂਜੀ।
ਦੋਸਤੋ, ਇਹ 88,000 ਦੀ ਤੁਹਾਨੂੰ ਮਿਲ ਜੂਗੀ, ਪੰਜਾਂ ਥਣਾਂ ਵਾਲੀ ਆ। ਇਸ ਤੋਂ ਅੱਗੇ 4 ਨੰਬਰ ਤੇ ਚੰਗੇ ਢਾਂਚੇ ਦੀ ਮੱਝ ਵੀ।
ਇਹ ਤੋਂ ਦੁੱਧ ਹੋਊਗਾ ਜੀ 13 ਕਿਲੋ ਝੋਟੀ ਕੋਲ।
ਅੱਛਾ ਜੀ, ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਹੋ ਗਿਆ ਅੱਜ 15 ਦਿਨਾਂ ਦੀ, ਕੱਟੀ ਮਗਰ ਜੋ।
ਠੀਕ ਆ, ਕੱਟੀ ਮਗਰ। ਤੇ ਸੂਆ ਕਿਹੜਾ ਆ ਗਿਆ?
ਸੂਆ ਦੂਜਾ।
ਸੂਆ ਦੂਜਾ। ਇਸ ਟਾਈਮ ਦੁੱਧ 13 ਕਿਲੋ।
ਦੁੱਧ 13 ਕਿਲੋ, 12 ਦੀ ਗਰੰਟੀ।
ਠੀਕ ਆ। ਤੇ ਇਹਦਾ ਮੁੱਲ ਵੀ ਦੱਸ ਦਈਏ ਜੀ।
ਇਹਦਾ ਮੁੱਲ ਤੇ ਕਰਦੇ ਆ 1,22,000 ਰੁਪਈਆ, 1,18,000 ਦੀ ਦੇ ਦਾਂਗੇ।
ਲੈਣ ਦੇਣ ਕੀ ਆ? ਦੋਸਤੋ, 1,18,000 ਦੀ ਤੁਹਾਨੂੰ ਝੋਟੀ ਮਿਲ ਜੂਗੀ, ਬਹੁਤ ਸੋਹਣੀ ਆ। ਥਣ ਹਵਾਨਾ ਇਹਦਾ ਵੀ ਸਾਫ਼ ਹੈ, ਮੁੱਢ ਤੋਂ ਚੌੜਾ ਹਵਾਨਾ ਆਉਂਦਾ। ਖੋਲ ਕੇ ਤੋਰ ਕੇ ਵਿਖਾ ਦਈਏ। ਇਹ 1,18,000 ਰੁਪਈਏ ਤੁਹਾਨੂੰ ਮਿਲ ਜੂਗੀ। ਵਜਨ ਵਜਨ ਚੰਗਾ, ਚੰਗੀ ਝੋਟੀ ਆ। ਲੈ ਆ ਵੀਰ, ਮੋੜ ਲਿਆ।
2 ਮਿੰਟ ਖਲੋਇਆ, ਮੈਂ ਵੀਡੀਓ ਬਣਾਉਣ ਪਾਉਣ ਡਿਆ ਵਾਂ, ਕਰਦਾ ਵੀਡੀਓ ਬਣਾਉਣ ਡਿਆ ਵਾਂ 2।
ਦੋਸਤੋ, ਇਹ 13 ਕਿਲੋ ਦੁੱਧ ਵਾਲੀ ਤੁਹਾਨੂੰ 1,18,000 ਦੀ ਮਿਲ ਜੂਗੀ, ਬੱਚਾ ਕੱਟੀ ਮਗਰ ਦੇ। ਇਸ ਤੋਂ ਅੱਗੇ ਪੰਜਵੇਂ ਨੰਬਰ ਤੇ ਇਹ ਬਹੁਤ ਸੋਹਣੀ ਝੋਟੀ ਤੇ ਥਣਾਂ ਦੇ ਵਿਰਲ ਵੇਖ ਸਕਦੇ। ਇੱਕ ਮਿੰਟ ਵੇਖ ਲਈ ਵੀਰ, ਵਿਰਲ ਵੇਖ ਸਕਦੇ, ਮੁੱਢ ਚੌੜਾ ਹੁੰਦਾ ਹਵਾਨੇ ਦਾ ਤੇ ਪਿੱਠ ਪੂੜਾ ਵੀ ਚੰਗਾ ਚੌੜਾ। ਇਹ ਵੀਰ, ਜਿਹੜੀ ਪੰਜਵੇਂ ਨੰਬਰ ਤੇ ਇਹਦਾ ਇਹ ਕਿਹੜਾ ਸੂਆ?
ਇਹਦਾ ਸੂਆ ਦੂਜਾ ਜੀ, ਦੁੱਧ 14 ਕਿਲੋ ਐ ਮਿੰਤੀ ਕਰਾ ਕੇ ਦਵਾਂਗੇ ਮਹਾਰਾਜ।
ਠੀਕ ਆ। ਤੇ ਸੂਆ ਤੀਜਾ ਕਿ ਦੂਜਾ?
ਦੂਜਾ ਜੀ, ਦੂਜਾ।
ਦੂਜਾ ਸੂਆ, ਇਸ ਟਾਈਮ 14 ਕਿਲੋ ਦੁੱਧ ਤਿਆਰ ਆ। ਚੰਗੀ ਬਾਂਦੀ ਤਾਂਦੀ ਮੱਝ, ਪਿੱਠ ਪੂੜੇ ਦੀ, ਸਿੰਗਾਂ ਦੀ ਕੁਆਲਿਟੀ ਵੇਖ ਸਕਦੇ, ਬਹੁਤ ਸੋਹਣੀ ਆ। ਅਗਾੜੀ ਵੇਖ ਸਕਦੇ, ਬਹੁਤ ਸੋਹਣੀ ਆ।
ਇਸ ਟਾਈਮ 14 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ। ਤੇ ਬੱਚਾ ਇਹਦੇ ਮਗਰ ਵੀਰ ਕੀ ਆ ਗਿਆ?
ਬੱਚਾ ਇਹਦੇ ਮਗਰ ਕੱਟੀ ਹੈ ਜੀ।
ਠੀਕ ਆ, ਬੱਚੇ ਵੀ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਚੰਗਾ ਸਪੇਸ ਤੇ ਕੱਟਾ।
ਇਹ ਕੱਟਾ ਇਹਦੇ ਮਗਰ ਵੀਰ, ਕੱਟਾ ਕੱਟਾ ਕੇ ਖੱਬਾ ਜਿਹਾ ਕੱਟੀ ਦੂਜੀ ਮਗਰ ਆਉਂਦੇ ਪੁੱਤ।
ਠੀਕ ਆ। ਤੇ ਵੀਰ ਇਹਦਾ ਮੁੱਲ ਆਪਾਂ ਕੀ ਕਰਦੇ ਆ?
ਇਹਦਾ ਮੁੱਲ ਤੇ ਵੀਰ ਕਰਦੇ ਆ 1,35,000, 1,30,000 ਦੀ ਦੇਣੀ ਆ।
ਠੀਕ ਆ ਦੋਸਤੋ, 1,30,000 ਦੀ ਮਿਲ ਜੂਗੀ, 14 ਕਿਲੋ ਦੁੱਧ ਤਿਆਰ ਆ। ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦਾ ਹੈ। ਬੂਰੀ ਮੱਝ ਬਾਰੇ ਵੀਰ ਦੱਸੀਏ।
ਇਹ ਬੂਰੀ ਮੈਂਹ ਦਾ ਇੱਕ ਮਹੀਨਾ ਪੂਰਾ ਰਹਿੰਦਾ ਗਰੰਟਰ ਆ।
ਠੀਕ ਆ, ਤੇ ਸੂਆ ਕਿਹੜਾ ਨੇ ਸੂਣਾ ਹੈ?
ਸੂਆ ਦੂਜਾ।
ਤੇ ਮੁੱਲ ਇਹਦਾ?
ਮੁੱਲ ਦੇ ਦਾ 1.10 ਕਰਦੇ ਆ।
ਦੋਸਤੋ ਚੰਗੇ ਢਾਂਚੇ ਦੀ ਆ, ਖਿਲਾਰੀ ਵੀਰ ਇੱਥੇ, ਚੰਗੇ ਢਾਂਚੇ ਦੀ, ਪੂਰੀ ਉੱਚੀ ਲੰਮੀ ਆ। ਬੂਰੀ ਮੱਝ 1 ਮਹੀਨੇ ਦੀ ਕੱਚੀ ਆ, ਮੂੰਹ ਮੱਥੇ ਲੱਗਦੀ ਬਹੁਤ ਸੋਹਣੀ ਆ। ਬੂਰੀ ਨੀਲੀ ਰਾਵੀ ਦੇ ਚ ਆ ਗਈ, ਚੰਗੇ ਵਜਨ ਵਾਲੀ ਆ, 1 ਮਹੀਨੇ ਦੀ ਕੱਚੀ ਆ। ਪਿੱਠ ਪੂਰਾ ਬਹੁਤ ਬਹੁਤ ਚੌੜਾ ਹੈ। ਵੀਰੇ ਨੇ ਕਿੰਨਾ ਕੁ ਦੁੱਧ ਚਵਾਇਆ ਹੋਊਗਾ?
ਇਹਨੇ ਭਾਈ ਪਹਿਲਾਂ ਨੇ 14 ਕਿਲੋ ਦੀ ਗਰੰਟੀ ਦਿੱਤੀ ਮਾਲਕਾਂ ਨੇ, ਐਤਕੀ ਤੇ ਵੱਧ ਕੱਢੂਗੀ, ਪਰ ਆਪਾਂ 13 14 ਕਿਲੋ ਏਡੀ ਮੈਂ ਇਹਨੂੰ ਬਾੜ ਸਾਹਿਬ ਆਂਦਾ ਵੀ ਨਹੀਂ ਕੁਛ।
ਠੀਕ ਆ, ਠੀਕ ਆ ਦੋਸਤੋ, 1 ਮਹੀਨੇ ਦੀ ਕੱਚੀ, ਚੰਗੇ ਢਾਂਚੇ ਦੀ ਆ ਤੇ ਚੰਗਾ ਦੁੱਧ ਚਵਾਇਆ ਹੋਊਗਾ। ਬਾਕੀ ਇਹ ਤੁਸੀਂ ਆਪਣੀ ਸਮਝ ਵੇਖਣੀ ਕਿੰਨਾ ਚੋ ਸਕਦੇ ਜੇ। ਤੇ ਇਹਦਾ ਮੁੱਲ ਵੀਰ?
ਮੁੱਲ ਇਹਦਾ 1.10 ਤੇ ਦੇਣੀ 1.5 ਦੀ ਆ।
ਦੋਸਤੋ 1,05,000 ਦੀ ਅੱਜ ਦਾ ਰੇਟ ਆ, 1 ਮਹੀਨੇ ਦੀ ਕੱਚੀ ਦਾ।
ਬਸ ਹਾਜ਼ਰ ਹੋਈ ਮੈਂਹ ਤੇ 1.40 ਨੂੰ ਵੇਚ ਸਕਦੀ, 35 ਨੂੰ ਵੇਚ ਸਕਦੀ ਏ।
ਠੀਕ ਆ, ਮੱਝ ਚੰਗੀ ਆ ਦੋਸਤੋ, ਜਿੰਨੇ ਮੱਝ ਕੱਚੀ ਲੈਣੀ ਕੋਈ ਸਾਂਭ ਸਕਦਾ ਹੈ, 1 ਮਹੀਨਾ ਤੇ ਵਾਧੇ ਵਾਲੀ ਸ਼ੈ ਆ। ਪਿੱਠ ਪੂੜਾ ਚੰਗਾ ਚੌੜਾ, ਦੂਜੀਆਂ ਮੱਝਾਂ ਨਾਲ ਵੇਖ ਸਕਦੇ, ਸਾਰਿਆਂ ਨਾਲੋਂ ਸਿਰ ਕੜਮੀ ਆ। 1,05,000 ਦੀ ਤੁਹਾਨੂੰ ਅੱਜ ਮਿਲ ਜੂਗੀ ਕੱਚੀ, ਜਦੋਂ ਸੂਈ ਉਦੋਂ ਰੇਟ ਕੁਛ ਹੋਰ ਹੋਊਗਾ। ਤੇ ਵਹਿੜਾਂ ਦੇ ਵਿੱਚ ਤੁਹਾਨੂੰ ਵਿਖਾ ਦਿੰਦੇ ਆ। ਇਹ ਵੀਰ ਜਿਹੜੀ ਵਹਿੜ, ਇਹ ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਹੀ ਹੈ ਜੀ।
ਪਹਿਲਾ ਸੂਆ ਸੂਈ ਆ।
ਇਹ ਤੋਂ ਦੁੱਧ 12 ਕਿਲੋ ਹੋਊਗਾ ਦੀ ਸੂਈ ਆ, ਬੱਚਾ ਜੋ 15 ਦਿਨਾਂ ਦੀ ਸੂਈ ਆ।
ਠੀਕ ਆ,
ਦੁੱਧ 12 ਕਿਲੋ ਹੋਊਗਾ, 11 ਦੀ ਗਰੰਟੀ।
ਤੇ ਇਹਦਾ ਮੁੱਲ?
ਮੁੱਲ ਇਹਦਾ ਕਰਦੇ ਆ 45,000 ਰੁਪਈਆ, ਜਿਹੜਾ ਹਾਂ ਨਾ ਵਾ ਉਹ 42,000 ਦੀ ਹੋਊਗੀ।
ਦੋਸਤੋ ਇਹ 42,000 ਦੇ ਤੁਹਾਨੂੰ ਮਿਲ ਜੂਗੀ, ਪਹਿਲਾ ਸੂਆ, ਬਹੁਤ ਸੋਹਣੀ ਚੰਗੀ ਵਹਿੜ ਆ, ਨਿੱਕੀ ਨਿੱਕੀ ਚੰਗੇ ਕੱਦ ਕਾਠ ਵਾਲੀ ਆ, ਬਾਹਲਾ ਵੱਡਾ ਵੀ ਕੱਦ ਨੀਗਾ ਤੇ ਮੀਡੀਅਮ ਤੋਂ ਪਲੱਸ ਆ।
ਬਾਲਟੀਆਂ ਕਰਦੇ ਆ।
ਇਹ ਤੁਹਾਨੂੰ 42,000 ਦੇ ਵਿੱਚ ਮਿਲ ਜੂਗੀ, 12 ਕਿਲੋ ਦੁੱਧ ਤਿਆਰ ਆ।
ਵੀਰੇ, ਲਾਸਟ ਤੇ ਜਿਹੜੀ ਇਹ ਕਿਹੜਾ ਸੂਆ ਸੂਈ ਗਾਂ?
ਦੂਜਾ ਸੂਆ ਹੀ ਹੋਣੀ ਆ ਇਹ, ਪਤਾ ਨਹੀਂ ਵੀ ਪਹਿਲਾਂ ਹੀ ਹੋਵੇ।
ਤੇ
ਠੰਡੀ ਧੀਰੀ ਆ ਤਰ੍ਹਾਂ, ਇਹ ਰਾਤ ਦੀ ਸੂਈ ਆ।
ਅੱਛਾ, ਤੇ ਬੱਚਾ ਮਗਰ ਕੀ ਆ ਗਿਆ ਦਾ?
ਬੱਚਾ ਵੱਛੀ ਮਗਰ ਆ।
ਦੋਸਤੋ, ਬੱਚਾ ਮਗਰ ਵੱਛੀ ਆ, ਪਹਿਲਾ ਸੂਆ, ਪਹਿਲਾ ਲਾ ਲੇ ਕੋਈ ਦੂਜਾ ਲਾ ਲੇ ਤੇ ਪਰ ਬਾਂਦੀ ਤਾਂਦੀ ਇਹ ਚੰਗੀ ਆ। ਹਵਾਨਾ ਵੇਖ ਸਕਦੇ ਜਾਂਦਾ, ਅਗਾੜੀ ਵੀ ਚੰਗੀ ਆ ਤੇ ਚੰਗੀ ਵਹਿੜ ਆ, ਥੱਲਿਓਂ ਚੰਗੀ ਬਣੀ ਹੋਈ ਆ। ਇੱਕ ਦਿਨ ਦੀ ਸੂਈ ਆ, ਬੱਚਾ ਮਗਰ ਵੱਛੀ ਆ। ਵੀਰੇ, ਇਹਦਾ ਲੈ ਦੇ ਕੀ ਆ?
ਇਹਦਾ ਮੁੱਲ ਤੇ 55,000 ਕਰਦੇ ਆ।
ਠੀਕ ਆ, ਜਾਇਜ਼ ਕਿੰਨੇ ਦੇ ਦਈਏ?
50,000 ਦੀ ਦੇ ਦਈਏ।
ਵੇਖ ਲਓ, ਕਰ ਦਿਓ ਮਾਣ ਤਾਨ ਜਿਹੜਾ ਤੁਸੀਂ ਕਰ ਸਕਦੇ।
2000 ਮਾਣ ਤਾਨ ਕਰ ਦਾਂਗੇ।
48,000 ਦੀ।
48,000 ਦੀ।
ਤੇ ਇਹ 42,000 ਦੀ, ਹਨਾ?
ਹਾਂਜੀ।
ਦੋਸਤੋ, 48 ਤੇ 42 ਵਾਲੇ ਭਾਅ ਨੇ ਛੋਟੇ ਤੇ ਪਰ ਵਹਿੜਾਂ ਚੰਗੀਆਂ ਨੇ। ਇੱਥੇ ਤੁਸੀਂ ਆਣ ਕੇ ਜਦੋਂ ਪਸ਼ੂ ਵੇਖੋਗੇ, ਤੁਹਾਨੂੰ ਰੇਟ ਓਪਰਾ ਨਹੀਂ ਲੱਗੂਗਾ। ਵੀਡੀਓ ਦੇ ਵਿੱਚ ਹੋ ਸਕਦਾ ਤੁਹਾਨੂੰ ਵੱਧ ਲੱਗੇ ਤੇ ਬਾਕੀ ਚੰਗੀਆਂ ਵਹਿੜਾਂ ਤੇ ਮੱਝਾਂ ਦੇ ਵਿੱਚ ਵੀ ਤੁਹਾਨੂੰ ਸਾਰੀਆਂ ਮੱਝਾਂ ਤੋਰ ਕੇ ਦੁੱਧ ਪੁੱਛਤਾ ਹੈ, ਰੇਟ ਵੀ ਦੱਸਤਾ ਤੇ ਬਾਕੀ ਨੰਬਰ ਜਿਹੜਾ ਹੈ ਵੀਡੀਓ ਦੇ ਚੱਲ ਰਿਹਾ ਹੈ। ਜਿਹੜਾ ਨਗ ਤੁਹਾਨੂੰ ਪਸੰਦ ਆਉਂਦਾ, ਇੱਥੇ ਆਣ ਕੇ ਤਸੱਲੀ ਨਾਲ ਚੋਵੋ, ਇੱਕ ਟਾਈਮ ਚੋਵੋ, ਦੋ ਟਾਈਮ ਚੋਵੋ। ਰਹਿਣ ਦਾ, ਖਾਣ ਪੀਣ ਦਾ ਪੂਰਾ ਪ੍ਰਬੰਧ ਹੈ ਵੀਰ ਹੋਣਾਂ ਦੇ ਕੋਲ। ਵੀਰ ਜੀ, ਆਪਣਾ ਇੱਕ ਨੰਬਰ ਬੋਲ ਦਿਓ ਦੁਬਾਰਾ।
ਨੰਬਰ ਆਪਣਾ ਹੈਗਾ ਜੀ 9115788041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ।
ਠੀਕ ਆ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਸੀ ਤੇ ਬਾਕੀ ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ ਆਪਾਂ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।